ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਸਭ ਤੋਂ ਵਧੀਆ ਕਲਾ ਕੀ ਹੈ ਇਨਸਾਨ ਦੀ? ਕਲਾਕਾਰੀ ਤੇ ਚਲੋ ਇਨਸਾਨ ਨੂੰ ਪਰਮਾਤਮਾ ਨੇ ਇਨਸਾਨ ਨੂੰ ਬਹੁਤ ਕੁਝ ਦਿੱਤੀ ਹੋਈ ਹੈ। ਪਰਮਾਤਮਾ ਨੇ ਕਾਹਦੀ ਦਿੱਤੀ ਹੈ? ਗ੍ਰਹਿਾਂ ਨੇ ਦਿੱਤੀ ਹੈ। ਗ੍ਰਹਿਾਂ ਨੂੰ ਚਲਾਉਂਦਾ ਹੈ ਪਰਮਾਤਮਾ। ਪਰ ਇਹ ਗੱਲ ਹੈ ਕਿ ਅਸਲ ਦੇ ਵਿੱਚ ਕੁਦਰਤ ਨੇ ਆਪਣੇ ਨਿਯਮਾਂ ਵਿੱਚ ਇਨਸਾਨ ਨੂੰ ਬੰਨ੍ਹਿਆ ਹੋਇਆ ਹੈ। ਤੇ ਜਰਾ ਬਾਹਰ ਜਾ ਕੇ ਤਾਂ ਦੇਖੋ, ਸਵਾਦ ਹੀ ਆ ਜਾਂਦੇ ਆ। ਨਹੀਂ ਲਗਾ ਜਾ ਸਕਦੇ ਤੁਸੀਂ। ਜਿਹਦੇ ਘਰ 'ਚ ਰਹਿੰਦੇ ਹੋਵੋ, ਉਹਦੇ ਅਸੂਲ ਤੇ ਰੂਲ ਮੰਨਣੇ ਪੈਂਦੇ ਆ। ਅਸੀਂ ਇਸ ਧਰਤੀ ਤੇ ਰਹਿੰਦੇ ਹਾਂ ਤੇ ਸਾਨੂੰ ਇਸ ਧਰਤੀ ਦੇ ਅਸੂਲ ਤੇ ਰੂਲ ਮੰਨਣੇ ਹੀ ਪੈਣੇ ਆ। ਜੀ ਹਾਂ, ਗ੍ਰਹਿਾਂ ਦੇ ਮੁਤਾਬਕ ਇਹ ਦੁਨੀਆ ਚੱਲਦੀ ਆ, ਬਿਲਕੁਲ ਸਹੀ। ਤੇ ਤੁਸੀਂ ਵੀ ਉਹਨਾਂ ਮੁਤਾਬਕ ਤੇ ਅਸੀਂ ਵੀ ਉਹਨਾਂ ਮੁਤਾਬਕ ਹੀ ਚੱਲਦੇ ਆ। ਇਹ ਪ੍ਰਕਿਰਤੀ ਦੇ ਨਿਯਮ ਨੇ। ਸੂਰਜ ਨੇ ਆਉਣਾ ਏ, ਜਾਣਾ ਏ, ਢਲਣਾ ਏ, ਰੁੱਤਾਂ ਨੇ ਆਉਣਾ ਏ, ਬਦਲਣਾ ਏ, ਹਰ ਚੀਜ਼ ਹੋਣੀ ਹੈ। ਤੇ ਕੌਣ ਬਦਲ ਸਕਦਾ ਜੀ ਇਹਨਾਂ ਦੇ ਰੂਲ ਤੇ ਅਸੂਲ? ਕਿਸੇ ਦਾ ਕੋਈ ਰਿਸ਼ਤੇਦਾਰ ਥੋੜ੍ਹੀ ਹੈ ਜੋ ਕਿਸੇ ਦੇ ਕਹੇ ਤੇ ਕਿਤੇ ਬਹਿ ਜਾਏਗਾ, ਕਿਤੇ ਉੱਠ ਜਾਏਗਾ ਤੇ ਕਿਤੇ ਕੁਛ ਕਰ ਲੇਗਾ। ਜੇ ਕਿਸੇ ਜੋਤਸ਼ੀ ਦੇ ਹੱਥ 'ਚ ਇਹ ਹੁੰਦਾ ਕਿ ਕਿਸੇ ਦਾ ਫਿਊਚਰ ਤੇ ਕਿਸੇ ਦਾ ਕੱਲ੍ਹ ਬਦਲ ਸਕਦਾ, ਤਾਂ ਇਹ ਦੁਨੀਆਦਾਰੀ ਨੂੰ ਬਦਲ ਦਿੰਦੇ। ਮੈਂ ਕਹਿੰਦੀ ਹਾਂ ਗ੍ਰਹਿਾਂ ਨੂੰ ਵੀ ਆਪਣੇ ਸੰਗਲ ਪਾ ਕੇ ਬਿਠਾ ਲੈਂਦੇ। ਇਨਸਾਨ ਨੂੰ ਇੰਨੀ ਪਾਵਰ ਕੁਦਰਤ ਨੇ ਦਿੱਤੀ ਹੋਈ ਨਹੀਂ। ਸਾਰੇ ਅਸੂਲ ਤੇ ਰੂਲ ਇਹਦੇ ਆਪਣੇ ਆ, ਇਹਦੇ ਆਪਣੇ ਕੰਮ ਨੇ। ਇਹਨਾਂ ਦੇ ਵਿੱਚ ਹੀ ਇਨਸਾਨ ਨੂੰ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰਨੀ ਪੈਂਦੀ ਹੈ। ਤੇ ਜਦੋਂ ਇਹ ਬਦਲਦੇ ਆ ਤੇ ਫਿਰ ਉਦੋਂ ਸਾਰੀਆਂ ਚੀਜ਼ਾਂ ਬਦਲਦੀਆਂ ਨੇ, ਤੇ ਫਿਰ ਅਸੀਂ ਕਈ ਵਾਰੀ ਡਿਸਟਰਬ ਤੇ ਕਈ ਵਾਰੀ ਖੁਸ਼ ਤੇ ਕਈ ਵਾਰੀ ਕੁਛ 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 ਹੁੰਦਾ। ਕਹਿੰਦੇ ਇਨਸਾਨ ਦਾ ਸਭ ਤੋਂ ਵੱਡਾ ਗੁਣ ਕੀ ਹੈ? ਪ੍ਰਕਿਰਤੀ ਅਨੁਸਾਰ ਹਰ ਮੌਕੇ ਤੇ ਆਪਣੇ ਆਪ ਨੂੰ ਬੜੀ ਹੀ ਸਹਿਜਤਾ ਨਾਲ ਰੱਖਣਾ, ਬੜੀ ਹਲੀਮੀ ਨਾਲ ਰੱਖਣਾ, ਹਰ ਚੇਂਜ ਦੇ ਅਨੁਸਾਰ ਆਪਣੇ ਆਪ ਨੂੰ ਚੇਂਜ ਕਰਨਾ ਤੇ ਉਸ ਚੇਂਜ ਨੂੰ ਅਸੈਪਟ ਕਰ ਲੈਣਾ ਤੇ ਬੜੀ ਸਹਿਜਤਾ ਨਾਲ ਹਰ ਸਿਚੁਏਸ਼ਨ ਚੋਂ ਨਿਕਲ ਜਾਣਾ। ਤੇ ਦੇਖੋ ਤਾਂ ਸਹੀ, ਅਸੀਂ ਨਿਕਲ ਜਾਂਦੇ ਹਾਂ? ਅਸੀਂ ਨਿਕਲ ਸਕਦੇ ਹਾਂ? ਨਾ ਨਾ ਨਾ, ਇਹ ਸਾਡਾ ਸੁਭਾਅ ਹੀ ਨਹੀਂ ਹੈ। ਅਸੀਂ ਤੇ ਅੜ ਜਾਂਦੇ ਹਾਂ। ਅਸੀਂ ਤੇ ਕਹਿੰਦੇ ਹਾਂ ਕਿ ਇਹ ਜੀ ਸਾਡੇ ਅਸੂਲ ਨੇ, ਇਹ ਜੀ ਸਾਡੇ ਰੂਲ ਨੇ। ਅਸੂਲ ਤੇ ਰੂਲ ਧਰੇ ਧਰਾਏ ਰਹਿ ਜਾਂਦੇ ਆ। ਅਸੂਲ ਜ਼ਿੰਦਗੀ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਆ। ਅਸੂਲਾਂ ਤੋਂ ਬਿਨਾਂ ਜ਼ਿੰਦਗੀ ਕੋਈ ਨਹੀਂ। ਪਰ ਕੁਦਰਤ ਦੇ ਅੱਗੇ, ਉਸ ਦੇ ਅੱਗੇ ਅਸੂਲ ਨਹੀਂ ਚੱਲਦੇ। ਅਸੂਲ ਦੁਨੀਆਦਾਰੀ 'ਚ ਚੱਲਦੇ ਆ, ਜੋ ਤੁਸੀਂ ਦੁਨੀਆਦਾਰੀ 'ਚ ਆਪਣੇ ਸੁਭਾਅ ਮੁਤਾਬਕ ਬਣਾਏ ਆ। ਤੇ ਜੇ ਦੇਖਿਆ ਜਾਵੇ ਤਾਂ ਸੁਭਾਅ ਵੀ ਤਾਂ ਕੁਦਰਤ ਨੇ ਦਿੱਤਾ, ਇਹ ਕਿੱਥੋਂ ਆਇਆ? ਜੇ ਕਿਸੇ ਇਨਸਾਨ 'ਚ ਬਹੁਤ ਜ਼ਿਆਦਾ ਗੁੱਸਾ ਏ, ਬਈ ਇਹ ਤੇ ਗੁੱਸਾ ਹੀ ਬੜਾ ਕਰਦੇ ਆ, ਉਹ ਚਾਹੁੰਦਾ ਵੀ ਮੈਂ ਗੁੱਸਾ ਕਰਾਂ। ਦੱਸੋ, ਜੇ ਕੋਈ ਇਨਸਾਨ ਬਹੁਤ ਖੁਸ਼ ਰਹਿੰਦਾ, ਇਹ ਤੇ ਖੁਸ਼ ਹੀ ਬੜਾ ਰਹਿੰਦਾ, ਉਹ ਹੁਣ ਦੂਜਾ ਜਾਣਾ ਖੁਸ਼ ਨਹੀਂ ਹੋਣਾ ਚਾਹੁੰਦਾ। ਉਹਦੇ ਹਰ ਕਿਸੇ ਦੇ ਆਪਣੇ ਸੁਭਾਅ ਨੇ। ਹੁਣ ਕਿਸੇ ਦਾ ਸੁਭਾਅ ਏ ਹਰ ਚੀਜ਼ ਦੇ ਅੰਦਰ ਤੱਕ ਜਾਣਾ ਏ, ਕਿਉਂ ਬਾਈ, ਕਾਹਤੇ ਬਾਈ, ਇਹ ਕਿਉਂ ਹੋਇਆ, ਇਹ ਕਿਸ ਕਰਕੇ। ਤੇ ਕਈ ਹੈ ਗੱਲ ਕੀਤੀ, ਅੱਛਾ ਬਾਈ ਠੀਕ ਆ। ਕਿਸੇ ਨੇ ਤੇ ਘੋਖ ਕੇ ਦਿਮਾਗ 'ਚ ਗੱਲ ਵਾੜ ਕੇ ਦਿਮਾਗ ਮਨ ਨੂੰ ਬੈਲੈਂਸ ਕਰਕੇ ਕਰਨਾ, ਤੇ ਕਿਸੇ ਨੇ ਮਿੰਟ 'ਚ ਕਿਸੇ ਦੇ ਪਿੱਛੇ ਲੱਗ ਕੇ ਕੋਈ ਗੱਲ ਨਹੀਂ ਜੀ, ਸਾਨੂੰ ਤੇਰੇ 'ਤੇ ਭਰੋਸਾ, ਬਸ ਕਰ ਦਿਓ ਜੀ, ਕਰ ਦਿਓ, ਨਾ ਸੋਚਣਾ ਨਾ ਸਮਝਣਾ, ਉਹ ਫੈਸਲਾ ਲੈ ਲਿਆ। ਹੁਣ ਤੁਸੀਂ ਇਹ ਦੇਖੋ, ਜਿਹੜਾ ਸੋਚਣ ਵਾਲਾ ਉਹ ਅਲੱਗ ਹੈ, ਜਿਹੜਾ ਬਿਨਾਂ ਉਹਦੇ ਤੋਂ ਸੋਚੇ ਸਮਝੇ ਚੀਜ਼ਾਂ ਕਰਨ ਵਾਲਾ, ਫੈਸਲੇ ਲੈਣ ਵਾਲਾ, ਦੂਜੇ ਤੇ ਵਿਸ਼ਵਾਸ ਕਰਨ ਵਾਲਾ, ਉਹ ਅਲੱਗ ਹੈ। ਬਹੁਤ ਜ਼ਿਆਦਾ ਗੁੱਸਾ ਇੱਕ ਨੂੰ ਆ ਰਿਹਾ ਤੇ ਦੂਜਾ ਜਣਾ ਬੜਾ ਸ਼ਾਂਤ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਇਹਦੇ ਵਿੱਚ ਉਹਦਾ ਕੀ ਕਸੂਰ ਹੈ ਜਿਹਨੂੰ ਗੁੱਸਾ ਆਉਂਦਾ ਤੇ ਉਹਦਾ ਕੀ ਪਲੱਸ ਪੁਆਇੰਟ ਹੈ ਜਿਹਨੂੰ ਨਹੀਂ ਆਉਂਦਾ? ਉਹਦਾ ਸੁਭਾਅ ਤੇ ਉਹਦੇ ਸਟਾਰ ਤੇ ਉਹਦੇ ਕੁਦਰਤ ਮੁਤਾਬਕ ਹੀ ਬਣਿਆ ਏ ਨਾ। ਤੇ ਫਿਰ ਹੁਣ ਇਹਦੇ ਵਿੱਚ ਆਪਣੀ ਪਿੱਠ ਥਪਥਪਾਉਣ ਦੀ ਲੋਕਾਂ ਨੂੰ ਕੀ ਜ਼ਰੂਰਤ ਹੈ? ਕਈ ਲੋਕਾਂ ਦੇ ਵਿੱਚ ਨਾ ਬਹੁਤ ਸਾਰੇ ਗੁਣ ਕੁਦਰਤ ਨੇ ਦਿੱਤੇ ਆ। ਉਹਨਾਂ ਨੂੰ ਕਹੋ ਜੀ ਬੜੇ ਸੱਚਾਈ ਪਸੰਦ, ਹਾਂਜੀ ਹਾਂਜੀ ਅਸੀਂ ਬੜੇ ਸੱਚਾਈ ਪਸੰਦ, ਲਓ ਅਸੀਂ ਤਾਂ ਜੀ ਐ ਨਹੀਂ ਕਰਦੇ। ਬਈ ਤੁਹਾਡਾ ਕੋਈ ਨਹੀਂ ਹੈ, ਤੁਹਾਡੇ ਸਟਾਰ ਇੱਦਾਂ ਦੇ ਨੇ ਜੀ, ਤਾਂ ਤੁਸੀਂ ਇੱਦਾਂ ਹੋ। ਇਹਦੇ ਲਈ ਤੁਸੀਂ ਆਪਣਾ ਨਹੀਂ, ਉਸ ਕੁਦਰਤ ਦਾ ਧੰਨਵਾਦ ਕਰੋ ਜਿਨ੍ਹਾਂ ਨੇ ਤੁਹਾਨੂੰ ਕਰਮ ਅਨੁਸਾਰ ਜਨਮ ਮਿਲਿਆ ਤੇ ਉਸ ਤੋਂ ਬਾਅਦ ਤੁਸੀਂ ਇਹ ਜੋ ਕੰਮ ਕਰ ਰਹੇ ਹੋ ਤੁਹਾਡੇ ਕਰਮ ਬਣ ਰਹੇ ਆ। ਸੱਚਾਈ ਹੈ ਕਿ ਨਹੀਂ ਦੱਸੋ? ਉਹੀ ਗੱਲ ਮੁੱਕਦੀ ਹੈ ਕਿ ਜਿਸ ਘਰ 'ਚ ਅਸੀਂ ਰਹਿੰਦੇ ਹਾਂ, ਜਿਸ ਥਾਲੀ 'ਚ ਅਸੀਂ ਖਾਂਦੇ ਹਾਂ, ਉਹ 'ਚ ਛੇਕ ਕਰਨਾ ਸਮਝਦਾਰੀ ਨਹੀਂ ਹੈ। ਤਾਂ ਇਹ ਧਰਤੀ ਸਾਡਾ ਘਰ ਹੈ, ਇਹ ਗ੍ਰਹਿ ਆ ਇੱਕ, ਤੇ ਜਦੋਂ ਜਦੋਂ ਅਸੀਂ ਇਸ ਧਰਤੀ ਨਾਲ ਜਾਂ ਇਸ ਪ੍ਰਕਿਰਤੀ ਨਾਲ ਛੇੜਛਾੜ ਕਰਦੇ ਹਾਂ ਤਾਂ ਉਹਦੀ ਜਿਹੜੀ ਅਨਬੈਲੈਂਸ ਸਥਿਤੀ ਆ ਉਹਦਾ ਭੁਗਤਣਾ ਵੀ ਸਾਨੂੰ ਹੀ ਪੈਂਦਾ ਹੈ। ਦੇਖ ਹੀ ਰਹੇ ਹੋ ਨਾ ਹੁਣ ਤੁਸੀਂ, ਜਿੱਥੇ ਜਿੱਥੇ ਜੋ ਜੋ ਚੀਜ਼ਾਂ ਦੀ ਪਰੇਸ਼ਾਨੀ ਆਈ ਆ ਉੱਥੇ ਹਰ ਇਨਸਾਨ ਨੂੰ ਭੁਗਤਣਾ ਪਿਆ। ਬਹੁਤੇ ਲੋਕ ਜਦੋਂ ਕੋਈ ਚੀਜ਼ਾਂ ਬਦਲਦੀਆਂ ਨੇ ਤਾਂ ਆਪਣੇ ਅਨੁਸਾਰ ਨਹੀਂ ਬਦਲਦੇ, ਉਹ ਉਹਨਾਂ ਦੇ ਆਪਣੀਆਂ ਚੀਜ਼ਾਂ ਤੇ ਨੁਕਸਾਨ ਕਿਹਦਾ ਇਹਦੇ 'ਚ ਦੱਸੋ ਮੈਨੂੰ। ਜੇ ਰੁੱਤ ਬਦਲੀ ਆ, ਸਰਦੀ ਆਈ ਆ, ਜੇ ਤੁਸੀਂ ਕੋਟ ਨਹੀਂ ਪਾਇਆ, ਕੋਟੀ ਨਹੀਂ ਪਾਈ ਤੇ ਨੁਕਸਾਨ ਕਿਹਦਾ? ਤੁਹਾਡਾ ਹੀ। ਕਿਸੇ ਦਾ ਕੀ ਵਿਗੜਨਾ? ਬਿਮਾਰ ਤੁਸੀਂ ਹੋਣਾ, ਠੰਡ ਤੁਹਾਨੂੰ ਲੱਗਣੀ ਹੈ। ਇਸੇ ਤਰ੍ਹਾਂ ਜਦੋਂ ਕੋਈ ਗ੍ਰਹਿ ਬਦਲਦਾ, ਅਗਰ ਅਸੀਂ ਆਪਣੇ ਆਪ ਨੂੰ ਉਸ ਮੁਤਾਬਕ, ਉਸ ਸਥਿਤੀ ਮੁਤਾਬਕ ਥੋੜ੍ਹਾ ਜਿਹਾ ਬੈਲੈਂਸ ਕਰ ਲਈਏ ਤਾਂ ਚੰਗਾ, ਨਹੀਂ ਬੈਲੈਂਸ ਕਰਾਂਗੇ ਤਾਂ ਨੁਕਸਾਨ ਕਿਹਦਾ? ਸਾਡਾ ਹੀ। ਸਮਝਦਾਰ ਇਨਸਾਨ ਸਮਝ ਜਾਂਦੇ ਆ ਕਿ ਜੋਤਿਸ਼ ਦਾ ਮਤਲਬ ਇੱਕ ਸਲਾਹ ਹੈ, ਇੱਕ ਗ੍ਰਹਿ ਮੁਤਾਬਕ ਚੱਲਣ ਦੀ ਰੀਤ ਹੈ। ਜਦੋਂ ਤੁਸੀਂ ਉਸ ਮੁਤਾਬਕ ਚੱਲਦੇ ਹੋ ਤੁਹਾਡਾ ਨੁਕਸਾਨ ਨਹੀਂ ਹੁੰਦਾ। ਇਹ ਗੱਲ ਆਪਾਂ ਕਿਉਂ ਕੀਤੀ? ਕਿਉਂਕਿ ਹੁਣ ਇੱਕ ਕੱਲ੍ਹ ਨੂੰ ਬੁੱਧ ਗ੍ਰਹਿ ਚੇਂਜ ਹੋ ਰਿਹਾ 15 ਤਰੀਕ ਨੂੰ, 15 ਤਰੀਕ ਨੂੰ ਸੋਮਵਾਰ ਨੂੰ ਬੁੱਧ ਜੋ ਹੈ ਕੰਨਿਆ ਰਾਸ਼ੀ 'ਚ ਜਾ ਰਿਹਾ, ਉੱਚ ਦਾ ਬੁੱਧ ਹੋ ਰਿਹਾ। ਕੰਨਿਆ ਰਾਸ਼ੀ ਦੇ ਵਿੱਚੋਂ ਮੰਗਲ ਨਿਕਲ ਕੇ ਚਲਾ ਗਿਆ ਤੁਲਾ ਰਾਸ਼ੀ 'ਚ, ਆਪਾਂ ਤੁਹਾਨੂੰ ਦੱਸਿਆ ਸੀ ਤਕਰੀਬਨ ਅਕਤੂਬਰ ਤੱਕ ਰਹਿਣਾ ਉਹਨੇ, ਤੇ ਇਹਨੇ ਰਹਿਣਾ ਏ, ਉਹਨੇ ਰਹਿਣਾ 29 ਅਕਤੂਬਰ ਤੱਕ, ਇਹਨੇ ਰਹਿਣਾ 2 ਅਕਤੂਬਰ ਤੱਕ। ਕਿਹਨੇ? ਬੁੱਧ ਨੇ। ਉਸਨੇ 27 28 ਅਕਤੂਬਰ ਤੱਕ ਰਹਿਣਾ ਮੰਗਲ ਨੇ, ਤੇ ਇਹਨੇ ਰਹਿਣਾ 2 ਅਕਤੂਬਰ ਤੱਕ ਰਹੂਗਾ ਬੁੱਧ ਕੰਨਿਆ ਰਾਸ਼ੀ 'ਚ। ਤੇ ਕੱਲ੍ਹ ਨੂੰ ਮਤਲਬ 16 ਤਰੀਕ ਨੂੰ ਮੰਗਲਵਾਰ ਨੂੰ ਸੰਗਰਾਂਦ ਹੈ, ਤੇ ਆਪਾਂ ਦੱਸਾਂਗੇ ਤੁਹਾਨੂੰ ਇਹ ਜੋ ਅੱਸੂ ਦਾ ਮਹੀਨਾ ਇਹ ਕਿਵੇਂ ਦਾ ਜਾਏਗਾ। ਪਰ ਅੱਜ ਆਪਾਂ ਤੁਹਾਨੂੰ ਸਿਰਫ ਬੁੱਧ ਦਾ ਰਾਸ਼ੀ ਪਰਿਵਰਤਨ ਦੱਸਾਂਗੇ, 12 ਰਾਸ਼ੀਆਂ ਤੇ ਕੀ ਪ੍ਰਭਾਵ ਪਾਵੇਗਾ। ਥੋੜ੍ਹੀ ਜਿਹੀ ਡਿਸਟਰਬੈਂਸ ਵੀ ਥੋੜ੍ਹੀ ਜਿਹੀ ਤੁਹਾਨੂੰ ਲੱਗੀ ਹੈ ਗ੍ਰਹਿ ਮੁਤਾਬਕ ਹੋ ਰਹੀ ਹੈ, ਉਦੋਂ ਉਪਾਅ ਕਰਨੇ ਆ, ਉਦੋਂ ਪਰਹੇਜ਼ ਕਰਨੇ ਆ। ਜੇ ਕਈ ਵਾਰੀ ਬਹੁਤ ਸਹੀ ਵੀ ਹੋ ਜਾਂਦਾ ਹੈ ਤਾਂ ਜੇ ਸਹੀ ਜਾ ਰਹੀ ਹੋਵੇ ਜ਼ਿੰਦਗੀ ਤਾਂ ਬਾਹਲਾ ਪਟੜੀ ਤੇ ਕੁਛ ਤੇਲ ਨਹੀਂ ਪਾਈਦਾ, ਮਤਲਬ ਫਿਰ ਕੋਈ ਉਪਾਅ ਕਰਨ ਦੀ ਲੋੜ ਹੈ ਨਹੀਂ ਹੈ। ਲੌਜਿਕ ਇਹੀ ਆ।
ਤਾਂ ਕੱਲ੍ਹ ਦੇ ਦਿਨ ਸੋਮਵਾਰ ਵਾਲੇ ਦਿਨ ਮਰਗਾ ਨਕਸ਼ਤਰ ਹੈ ਸਵੇਰੇ 7:37 ਮਿੰਟ 32 ਮਿੰਟ ਤੱਕ, ਉਸ ਤੋਂ ਬਾਅਦ ਰਾਹੂ ਦਾ ਨਕਸ਼ਤਰ। ਤੇ ਚੰਦਰਮਾ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਨੂੰ 15 ਤਰੀਕ ਨੂੰ ਚੰਦਰਮਾ ਮਿਥੁਨ ਰਾਸ਼ੀ ਵਿੱਚ ਰਹੇਗਾ। ਸ਼ਰਾਧ ਚੱਲਦੇ ਪਏ ਆ, ਤੁਹਾਨੂੰ ਪਤਾ ਹੈ ਸੁਭਾਗਿਆਵਤੀ ਸ਼ਰਾਧ ਹੈ ਜੋ ਨੌਵੀਂ ਤਿਥੀ ਦਾ ਸ਼ਰਾਧ ਰਹੇਗਾ। ਤੇ ਉਹੀ ਗੱਲ ਕਿ ਗ੍ਰਹਿਾਂ ਦੇ ਮੁਤਾਬਕ ਜੋ ਚੀਜ਼ਾਂ ਹੁੰਦੀਆਂ ਨੇ, ਜੋ ਬਦਲਦੀਆਂ ਨੇ, ਜੋ ਆਪਾਂ ਸੋਚਦੇ ਹਾਂ ਕਿ ਗ੍ਰਹਿ ਕਿੱਦਾਂ ਕੀ ਕੰਮ ਕਰਦੇ ਆ, ਤਾਂ ਉਹਦੇ 'ਚ ਜੋ ਬੁੱਧ ਦਾ ਰਾਸ਼ੀ ਪਰਿਵਰਤਨ ਹੈ, ਬੁੱਧ ਜਾਏਗਾ ਕੰਨਿਆ ਰਾਸ਼ੀ ਵਿੱਚ। 12 ਰਾਸ਼ੀਆਂ ਬਾਰੇ ਆਪਾਂ ਜਾਣਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਅੱਛਾ ਰਾਹੂ ਕਾਲ ਦਾ ਟਾਈਮ ਵੀ ਦੱਸ ਦਿੰਦੇ ਹਾਂ ਤੁਹਾਨੂੰ। ਸੋਮਵਾਰ ਨੂੰ 7:30 ਵਜੇ ਤੋਂ ਲੈ ਕੇ 9 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਗੱਲ ਕਰਦੇ ਹਾਂ ਲੌਜੀਕਲੀ ਆਪਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰਿਆਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਬੁੱਧ 6ਵੇਂ ਸਥਾਨ 'ਚ ਚਲਾ ਗਿਆ। ਛੇਵਾਂ ਖਾਨਾ ਤੁਹਾਨੂੰ ਪਤਾ ਹੀ ਆ ਕਿ ਰੋਗ, ਬਿਮਾਰੀ, ਚਿੰਤਾ ਦਾ ਏ, ਤੇ ਸੂਰਜ ਨਾਲ ਜਾਏਗਾ ਤਾਂ ਮੰਗਲ ਨੇਕ ਹੋ ਜਾਏਗਾ, ਪੰਜਵੇਂ ਖਾਨੇ ਚੋਂ ਨਿਕਲੇਗਾ, ਪੇਟ ਸੰਬੰਧੀ ਪਰੇਸ਼ਾਨੀਆਂ ਘਟਣਗੀਆਂ ਤੁਹਾਡੀਆਂ। ਤੇ ਨਾਲ ਜੋ ਬੁੱਧ ਉੱਚ ਦਾ ਹੋ ਜਾਏਗਾ ਤਾਂ ਦਿਮਾਗ ਤੋਂ ਚੱਲਣ ਨਾਲ ਜ਼ਿਆਦਾ ਅੱਛਾ ਰਿਜ਼ਲਟ ਮਿਲੇਗਾ ਮਨ ਦੇ ਬਜਾਏ। ਤਾਂ ਇੱਕ ਤਾਂ ਇੱਕ ਧਿਆਨ ਰੱਖਿਓ। ਦੂਜਾ, ਕੋਈ ਪੈਸੇ ਦੇ ਲੋਨ ਲੈਣ ਦੇਣ ਬਾਰੇ ਤੁਸੀਂ ਕੋਈ ਡੀਲ ਕਰਨੀ ਸੀ ਤਾਂ ਇਹ ਇਸ 2 ਅਕਤੂਬਰ ਤੱਕ ਤੁਹਾਡੇ ਲਈ ਵਧੀਆ ਹੈ। ਤੀਜੀ ਗੱਲ ਇਹ ਆ ਕਿ ਬੁੱਧ ਤੁਹਾਡੇ ਤੀਜੇ ਖਾਨੇ ਦਾ ਤੇ ਛੇਵੇਂ ਖਾਨੇ ਦਾ ਮਾਲਕ ਹੈ, ਥੋੜ੍ਹੀ ਸਕਿਨ ਪ੍ਰੋਬਲਮ ਦੇ ਸਕਦਾ ਹੈ। ਤਾਂ ਇਸ ਕਰਕੇ ਅਗਰ ਇੱਦਾਂ ਦੀ ਪਰੇਸ਼ਾਨੀ ਹੋਵੇ ਤਾਂ ਹਰੀ ਮੂੰਗੀ ਲੰਗਰ 'ਚ ਦੇਣੀ ਹੈ। ਜੇ ਪਰੇਸ਼ਾਨੀ ਹੋਵੇ ਤਾਂ ਹਰੀ ਮੂੰਗੀ ਲੰਗਰ 'ਚ ਦੇਣੀ ਹੈ। ਛੋਟੇ ਬੱਚਿਆਂ ਨੂੰ ਤੁਸੀਂ ਫਲ ਵਗੈਰਾ ਦੇ ਸਕਦੇ ਹੋ। ਗੱਲ ਕਰੀਏ ਆਪਾਂ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ, 2 ਅਕਤੂਬਰ ਤੱਕ ਬ੍ਰਿਖ ਰਾਸ਼ੀ ਵਾਲਿਆਂ ਦੇ ਬੁੱਧ ਜਾਏਗਾ ਪੰਜਵੇਂ ਸਥਾਨ 'ਚ, ਜੋ ਬਹੁਤ ਅੱਛਾ ਕੰਮ ਕਰਨ ਵਾਲਾ ਇੱਥੇ ਬੈਠ ਕੇ, ਕਿਉਂਕਿ ਧਨ ਸਥਾਨ ਦਾ ਮਾਲਕ ਹੈ ਤੇ ਇਹ ਜਾਏਗਾ ਤੁਹਾਡੀ ਆਪਣੀ ਰਾਸ਼ੀ ਤੋਂ ਚੌਥੇ ਸਥਾਨ 'ਚ, ਲਗਨ ਤੋਂ ਪੰਜਵੇਂ ਸਥਾਨ 'ਚ ਜਾਏਗਾ। ਪੰਜਵੇਂ ਬੁੱਧ ਬਹੁਤ ਅੱਛਾ ਹੈ ਤੇ ਰਾਸ਼ੀ ਤੋਂ ਚੌਥੇ ਯਾਨੀ ਦੂਜੇ ਖਾਨੇ ਦਾ ਮਾਲਕ ਹੈ ਨਾ, ਇਸ ਕਰਕੇ ਤਾਂ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਇੱਥੇ ਬੁੱਧ ਅੱਛਾ ਕੰਮ ਕਰਦਾ, ਇੱਕ ਤੇ ਉੱਚ ਦਾ ਹੋ ਰਿਹਾ ਧਨ ਦਾ ਮਾਲਕ, ਧਨ, ਬਿਜ਼ਨਸ, ਵਪਾਰ, ਕੰਮਕਾਰ ਲਈ ਇੱਥੇ ਬੁੱਧ ਬੈਠ ਕੇ ਬਹੁਤ ਅੱਛਾ ਕਰਨ ਵਾਲਾ ਹੈ। ਦੂਜੀ ਗੱਲ, ਕਿਉਂਕਿ ਪੰਜਵੇਂ ਖਾਨੇ 'ਚ ਜਾਏਗਾ, ਕੋਈ ਪੇਪਰ ਦੇਣਾ, ਟੈਸਟ ਦੇਣਾ ਬ੍ਰਿਖ ਲਗਨ ਰਾਸ਼ੀ ਵਾਲਿਆਂ ਨੇ ਤਾਂ ਉਹ ਦੇ ਦਿਓ, ਸਹੀ ਰਹੇਗਾ। ਤੀਜੀ ਗੱਲ ਇਹ ਆ ਕਿ ਥੋੜ੍ਹੀ ਬਾਣੀ 'ਚ ਮਿਠਾਸ ਰੱਖਣੀ ਪਏਗੀ ਤੇ ਮਾਂ ਨਾਲ ਸੰਬੰਧ ਅੱਛੇ ਰੱਖਣੇ ਪੈਣੇ ਆ। ਚੌਥੀ ਗੱਲ ਇਹ ਆ ਕਿ ਉੱਚ ਦਾ ਬੁੱਧ ਤੁਹਾਡੇ ਲਈ ਸਭ ਤੋਂ ਵਧੀਆ ਗੋਲਡਨ ਟਾਈਮ 2 ਅਕਤੂਬਰ ਤੱਕ, ਤੇ ਉਸ ਤੋਂ ਬਾਅਦ ਤੁਲਾ 'ਚ ਜਾਏਗਾ, ਇੱਥੇ ਵੀ ਨੁਕਸਾਨ ਨਹੀਂ ਕਰੇਗਾ। ਤਾਂ ਕਹਿ ਸਕਦੇ ਹਾਂ ਆਪਾਂ ਕਿ ਦਿਨ ਤੁਹਾਡੇ ਲਈ ਅੱਛੇ ਆ, ਬਹੁਤ ਅੱਛੇ ਆ। ਬਸ ਦੋ ਚੀਜ਼ਾਂ ਦਾ ਧਿਆਨ ਰੱਖਣਾ ਹੈ, ਤੁਹਾਡੇ ਸ਼ਬਦ ਦੂਜੇ ਨੂੰ ਨਾ ਚੁੱਭਣ, ਤੇ ਦੂਜੀ ਗੱਲ ਥੋੜ੍ਹਾ ਮਾਂ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ। ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਬੁੱਧ ਤੁਹਾਡੇ ਲਗਨ ਦਾ ਮਾਲਕ ਹੈ, ਜਾ ਰਿਹਾ ਚੌਥੇ ਸਥਾਨ ਵਿੱਚ। ਚੌਥਾ ਖਾਨਾ ਸੁੱਖਾਂ ਦਾ ਹੈ, ਘਰ ਪਰਿਵਾਰ ਦਾ ਵੈ, ਮਾਂ ਦਾ ਵੈ। ਤਾਂ ਇੱਥੇ ਜਾ ਕੇ ਬੁੱਧ ਜੋ ਹੈ ਉੱਚ ਦਾ ਬੁੱਧ ਹੋ ਕੇ ਸੁੱਖਾਂ ਦੇ ਲਈ ਨਵਰਾਤਰਿਆਂ 'ਚ ਕੋਈ ਚੀਜ਼ ਖਰੀਦਣ ਬਾਰੇ ਸੋਚ ਰਹੇ ਹੋ, ਚੰਗੇ ਇਨਵੈਸਟਮੈਂਟ ਕਰਨ ਬਾਰੇ ਸੋਚ ਰਹੇ ਹੋ, ਤਾਂ ਇੱਥੇ ਬੁੱਧ ਤੁਹਾਡੀ ਇਨਵੈਸਟਮੈਂਟ ਨੂੰ ਵਧੀਆ ਕਰੇਗਾ, ਯਾਨੀ ਚੰਗੀ ਜਗ੍ਹਾ 'ਤੇ ਹੋਏਗੀ। ਕਹਿਣ ਦਾ ਮਤਲਬ ਇਹ ਆ ਫਾਇਦੇ ਵਾਲੀ ਹੋਏਗੀ, ਇਹ ਵੀ ਕਹਿ ਸਕਦੇ ਹਾਂ ਆਪਾਂ, ਤੇ ਫਾਇਦਾ ਹੋ ਵੀ ਸਕਦਾ ਹੈ, ਹੈ ਨਾ। ਤੇ ਮੇਨ ਗੱਲ ਇਹ ਆ ਮਿਥੁਨ ਰਾਸ਼ੀ ਵਾਲਿਆਂ ਦੇ ਲਈ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਹੈ ਤਾਂ ਠੀਕ ਆ, ਓਕੇ ਰਹੂਗਾ, ਤੁਹਾਨੂੰ ਕੋਈ ਨੁਕਸਾਨ ਨਹੀਂ ਕਰੂਗਾ, ਸ਼ੁਭ ਕੰਮਾਂ 'ਚ ਫਾਇਦਾ ਹੋਊਗਾ। ਤੇ ਦਿਮਾਗ ਦੇ ਘੋੜੇ ਬੜੇ ਭੱਜਣਗੇ ਤੇ ਉਹਨਾਂ ਦਾ ਫਾਇਦਾ ਵੀ ਹੋਣ ਵਾਲਾ, ਕਿਉਂਕਿ ਦਿਮਾਗ ਤੋਂ ਲਏ ਗਏ ਡਿਸੀਜਨ ਜ਼ਿਆਦਾ ਅੱਛਾ ਕੰਮ ਕਰਦੇ ਆ, ਕਿਉਂਕਿ ਮਾਲਕ ਹੀ ਤੁਹਾਡਾ ਮਿਥੁਨ ਰਾਸ਼ੀ ਦਾ ਬੁੱਧ ਹੈ। ਹੁਣ ਗੱਲ ਇਹ ਆ, ਹਿੰਮਤ ਨਾਲ ਕੰਮ ਕਰੋਗੇ, ਦਿਮਾਗ ਨਾਲ ਚੱਲੋਗੇ ਤਾਂ ਵਧੀਆ। ਘਰ 'ਚ ਮਾਤਾ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਸਕਦੀ ਆ, ਜੋੜਾਂ 'ਚ ਦਰਦ ਥੋੜ੍ਹਾ ਬਹੁਤਾ ਹੋ ਸਕਦਾ। ਪੇੜ ਲਗਾਉਣਾ ਇੱਥੇ ਬੁੱਧ ਦੀ ਵਧੀਆ ਐਨਰਜੀ ਆ, ਕਿਤੇ ਪੇੜ ਜ਼ਰੂਰ ਲਗਾਓ। ਔਰ ਦੂਜੀ ਗੱਲ, ਬੁੱਧ ਨੂੰ ਹੋਰ ਸ਼ੁਭ ਕਰਨ ਲਈ ਹਰੀਆਂ ਇਲਾਇਚੀ ਦਾ ਸੇਵਨ ਕਰਨਾ ਵੀ ਸ਼ੁਭ ਰਹਿੰਦਾ, ਜਾਂ ਕੋਲ ਰੱਖ ਲਓ 4-5 ਇਲਾਇਚੀਆਂ, ਬੁੱਧ ਦੀ ਐਨਰਜੀ ਵਧੀਆ ਰਹਿੰਦੀ ਆ, ਇਹ ਕਿਹਾ ਗਿਆ। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਦੀ ਗੱਲ ਕਰੀਏ ਤਾਂ 12ਵੇਂ ਖਾਨੇ ਦਾ ਮਾਲਕ ਤੀਜੇ ਆ ਰਿਹਾ, ਵਧੀਆ ਨਹੀਂ ਹੈ। ਇੱਕ ਤਾਂ ਮਿੱਤਰ ਨਹੀਂ ਹੈ ਤੇ ਦੂਜਾ ਛੋਟੇ ਭਾਈ ਭੈਣ ਨਾਲ ਕੋਈ ਲੜਾਈ ਝਗੜਾ ਪ੍ਰਾਪਰਟੀ ਨੂੰ ਲੈ ਕੇ ਵੱਧ ਸਕਦਾ ਹੈ। ਕੰਮ ਡਿਲੇ ਹੋ ਜਾਣਗੇ, ਲੇਟ ਪਹਿਲਾਂ ਹੀ ਹੋ ਰਹੇ ਆ, ਉੱਪਰ 'ਚ ਬੁੱਧ ਤੀਜੇ ਆ ਕੇ ਕਿਸੇ ਪੇਪਰ ਵਰਕ ਦੀ ਪ੍ਰੋਬਲਮ ਦੇ ਦੂਗਾ, ਇੱਦਾਂ ਨਹੀਂ ਇੱਦਾਂ, ਇੱਦਾਂ ਨਹੀਂ ਇੱਦਾਂ। ਗਲੇ ਸੰਬੰਧੀ ਕੋਈ ਪਰੇਸ਼ਾਨੀ ਹੋਵੇ ਤਾਂ ਤੁਸੀਂ ਹਰੀ ਮੂੰਗੀ ਲੰਗਰ 'ਚ ਦੇ ਸਕਦੇ ਹੋ। ਤੀਜੀ ਗੱਲ ਇਹ ਆ ਕਿ ਛੋਟੇ ਵੱਡੇ ਭਾਈ ਭੈਣ ਨਾਲ ਬਹਿਸਬਾਜ਼ੀ ਨਹੀਂ ਕਰਨੀ ਔਰ ਕੋਈ ਲੜਾਈ ਝਗੜਾ ਹੋਵੇ ਤਾਂ ਥੋੜ੍ਹਾ ਜਿਹਾ ਸ਼ਾਂਤ ਰਹਿ ਕੇ 2 ਅਕਤੂਬਰ ਤੱਕ ਚੱਲੋ। ਉਸ ਤੋਂ ਬਾਅਦ ਬੁੱਧ ਨੇ ਜਦੋਂ ਚੌਥੇ ਜਾਣਾ ਹੈ ਤਾਂ ਰਿਲੈਕਸ ਮਿਲ ਜਾਣੀ ਹੈ, ਪਰਿਵਾਰ ਵਿੱਚ ਕਿਸੇ ਨਾ ਕਿਸੇ ਨੇ ਆ ਕੇ ਵਧੀਆ ਸੁਲ੍ਹਾ ਕਰਵਾ ਦੇਣੀ ਹੈ। ਪ੍ਰੇਮ ਸੰਬੰਧਾਂ ਲਈ ਵੀ ਆਪਾਂ ਇਹੀ ਕਹਿ ਸਕਦੇ ਹਾਂ, ਕਿਸੇ ਫਰੈਂਡ ਸਰਕਲ ਲਈ ਵੀ ਇਹੀ ਕਹਿ ਸਕਦੇ ਹਾਂ। ਲੀਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਇਨਕਮ ਦਾ ਮਾਲਕ ਧਨ ਸਥਾਨ 'ਚ ਆਇਆ, ਸਭ ਤੋਂ ਵਧੀਆ। ਬਿਜ਼ਨਸ, ਵਪਾਰ, ਕੰਮਕਾਰ ਵਿੱਚ ਵਾਧੇ ਲਈ ਸਿਤਾਰੇ ਚੰਗੇ ਹੋਏ, ਕੰਮਕਾਰ ਅੱਛਾ ਹੋਇਆ, ਹਰ ਪਾਸੇ ਤੋਂ ਐਨਰਜੀ ਅੱਛੀ ਹੋਈ। ਔਰ ਉਸ ਤੋਂ ਵੀ ਜ਼ਰੂਰੀ ਜੋ ਹੈ ਸਿੰਘ ਰਾਸ਼ੀ ਵਾਲਿਆਂ ਦੇ ਲਈ ਧਨ ਬਿਜ਼ਨਸ ਲਈ ਥੋੜ੍ਹੀ ਜਿਹੀ ਕੰਮਕਾਰ ਦੀ ਸਥਿਤੀ ਜੋ ਹੈ ਉਹ ਤੁਹਾਡੀ ਭਾਵੇਂ ਅੱਛੀ ਹੈ ਤੇ ਬੁੱਧ ਵੀ ਅੱਛਾ ਕੰਮ ਕਰ ਰਿਹਾ, ਪਰ ਨਾਲ ਹੀ ਜੋ ਬੁੱਧ ਕਿਉਂਕਿ ਉੱਚ ਦਾ ਹੋਏਗਾ ਦੂਜੇ ਸਥਾਨ ਵਿੱਚ, ਤਾਂ ਵਾਣੀ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਲਈ, ਜ਼ੁਬਾਨ ਨਾਲ ਕਮਿਸ਼ਨ ਦਾ ਕੰਮ ਕਰਨ ਵਾਲਿਆਂ ਲਈ, ਫਾਈਨਾਂਸ ਦਾ ਕੰਮ ਕਰਨ ਵਾਲਿਆਂ ਲਈ ਇੱਥੇ ਬੁੱਧ ਬੜਾ ਅੱਛਾ ਅਸਰ ਕਰਨ ਵਾਲਾ ਹੈ। ਠੀਕ ਹੈ, ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਮਿੱਤਰ ਹੈ ਬੁੱਧ ਤੁਹਾਡੇ। ਬਸ ਹਰੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਲਓ ਤੇ ਜਾਂ ਤੁਸੀਂ ਪੰਛੀਆਂ ਨੂੰ ਹਰੀ ਮੂੰਗੀ ਪਾ ਦਿਓ। ਵਰਗੋ ਜਾਨੀ ਕੰਨਿਆ ਰਾਸ਼ੀ, ਲਗਨ 'ਚ ਆ ਗਿਆ ਜੀ ਉੱਚ ਦਾ ਬੁੱਧ 12ਵੇਂ ਸਥਾਨ ਚੋਂ ਨਿਕਲ ਕੇ ਤਾਂ ਬਹੁਤ ਅੱਛਾ, ਦਿਮਾਗ ਦੇ ਘੋੜੇ ਚੰਗੇ ਭੱਜੇ ਤੁਹਾਡੇ, ਬਿਜ਼ਨਸ ਵਪਾਰ ਲਈ ਚੰਗਾ ਹੋ ਗਿਆ, ਸਲਾਹ ਲਈ ਅੱਛਾ ਹੋ ਗਿਆ, ਕੰਮਕਾਰ ਕਰਨ ਲਈ ਅੱਛਾ ਹੋ ਗਿਆ। ਰਿਸ਼ਤੇ ਥੋੜ੍ਹੇ ਖਰਾਬ ਹੋ ਗਏ, ਉਹਦੇ 'ਚ ਵੀ ਤੁਸੀਂ ਆਪਣਾ ਦਿਮਾਗ ਚਲਾਇਆ ਤੇ ਤੁਹਾਨੂੰ ਪਤਾ ਚੱਲਿਆ ਪ੍ਰੋਫਿਟ ਲਈ ਕਿੱਦਾਂ, ਕਿੱਥੇ, ਕਿਵੇਂ, ਕੀ ਕਰਨਾ ਹੈ, ਤਾਂ ਇਹ ਵਧੀਆ। ਸੂਰਜ ਆ ਜਾਏਗਾ ਪਰਸੋਂ ਨੂੰ ਨਾਲ, ਕੱਲ੍ਹ ਨੂੰ ਨਾਲ, ਮੰਗਲਵਾਰ ਨੂੰ, ਤਾਂ ਹੋਰ ਵਧੀਆ ਹੋ ਜਾਏਗਾ। ਠੀਕ ਹੈ, ਤਾਂ ਰਾਜਨੀਤੀ ਵਿੱਚ ਵੀ ਹੋਰ ਅੱਛਾ ਹੋ ਜਾਏਗਾ, ਉਹ ਤਾਂ ਆਪਾਂ ਤੁਹਾਨੂੰ ਦੱਸਾਂਗੇ ਉਹ ਮਹੀਨਾ ਕਿਵੇਂ ਦਾ ਜਾਏਗਾ। ਪਰ 2 ਅਕਤੂਬਰ ਤੱਕ ਇੱਥੇ ਉੱਚ ਦਾ ਬੁੱਧ ਤੁਹਾਨੂੰ ਉੱਚ ਦੀ ਐਨਰਜੀ ਦੇ ਰਿਹਾ, ਸਟੈਂਡਰਡ ਲੈਵਲ ਬੜਾ ਵਧਾਏਗਾ, ਵਧੀਆ ਕੰਮ ਕਰਾਏਗਾ। ਪਰ ਧਿਆਨ ਰੱਖਣ ਵਾਲੀ ਇੱਕੋ ਹੀ ਗੱਲ ਹੈ ਕਿ ਇੱਥੇ ਦੇਖੋ ਭਾਵੇਂ ਉੱਚ ਦਾ ਬੁੱਧ ਹੈ ਪਰ ਹਰਾ ਰੰਗ ਪਾਉਣਾ ਨਹੀਂ ਹੈ। ਦੂਜੀ ਗੱਲ, ਕਰੀਮ ਰੰਗ ਦਾ ਰੁਮਾਲ ਇੱਤਰ ਲਗਾ ਕੇ ਜਾਂ ਇੱਤਰ ਦੀ ਸ਼ੀਸ਼ੀ ਲਪੇਟ ਕੇ ਆਪਣੇ ਕੋਲ ਰੱਖੋ ਤਾਂ ਕਿ ਸ਼ੁੱਕਰ ਇਨਕਮ ਸਥਾਨ 'ਚੋਂ ਇਨਕਮ ਵੀ ਦੇਵੇ, ਜੋ 12ਵੇਂ ਚਲੇ ਜਾਏਗਾ 1-2 ਦਿਨ ਬਾਅਦ, ਤਾਂ ਉਹਨੂੰ ਆਪਾਂ ਸ਼ੁਭ ਕਰਨਾ ਹੈ। ਠੀਕ, ਤਾਂ ਇੱਥੇ ਜ਼ਿਆਦਾ ਉਪਾਅ ਨਹੀਂ ਕਰਨੇ, ਕਿਉਂਕਿ ਜਦੋਂ ਕੋਈ ਗ੍ਰਹਿ ਉੱਚ ਦਾ ਹੋਵੇ, ਲਗਨ ਦਾ ਮਾਲਕ ਹੋਵੇ, ਬੈਠਾ ਸਹੀ ਸਥਿਤੀ 'ਚ ਹੋਵੇ ਤੇ ਸ਼ਨੀ ਦੀ ਦ੍ਰਿਸ਼ਟੀ ਵੀ ਹੋਵੇ, ਯਾਨੀ ਬੁੱਧ ਦੀ ਸ਼ਨੀ ਬਾਜ ਹੀ ਹੋ ਗਿਆ, ਤੇ ਫਿਰ ਤਾਂ ਐਨਰਜੀ ਦਿਮਾਗ ਨੂੰ ਦੇਣੀ ਚਾਹੀਦੀ।
ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ 10ਵੇਂ ਸਥਾਨ 'ਚ ਸ਼ੁੱਕਰ ਚੱਲ ਰਿਹਾ ਤੇ ਬੁੱਧ 12ਵੇਂ ਸਥਾਨ 'ਚ, ਤੁਹਾਡੇ ਲਗਨ ਦਾ ਮਾਲਕ 10ਵੇਂ ਸਥਾਨ 'ਚ ਹੈ ਤੇ ਬੁੱਧ ਜਾਏਗਾ 12ਵੇਂ ਸਥਾਨ 'ਚ, ਤਾਂ ਕਿਸਮਤ ਦਾ ਮਾਲਕ ਹੈ। ਤਾਂ ਕਈ ਵਾਰੀ ਲੱਗੇਗਾ ਕਿ ਕੰਮਕਾਰ ਅੱਛੀ ਸਥਿਤੀ 'ਚ ਚੱਲ ਰਹੇ ਆ ਪਰ ਰਿਟਰਨ ਕੁਛ ਨਹੀਂ ਆ ਰਹੀ, ਦਿਖ ਬਹੁਤ ਕੁਛ ਰਿਹਾ ਪਰ ਹੱਥ 'ਚ ਕੁਛ ਨਹੀਂ ਆ ਰਿਹਾ। ਔਰ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਦੇ ਵੈਸੇ ਹੀ ਲਗਨ 'ਚ ਮੰਗਲ ਬੈਠਾ ਹੋਇਆ ਤੇ ਗੁੱਸੇ ਨਾਲ ਪਹਿਲਾਂ ਹੀ ਬੀਪੀ ਵੱਧ ਰਿਹਾ, ਤਾਂ ਬਹੁਤ ਸੰਭਲ ਕੇ ਚੱਲਣਾ ਹੈ, ਬਹੁਤ ਹੀ ਸੰਭਲ ਕੇ ਚੱਲਣਾ। ਪੈਸੇ ਦਾ ਨੁਕਸਾਨ ਹੋ ਜਾਏਗਾ, ਪੈਸਾ ਫਸ ਜਾਏਗਾ, ਉਲਝੇਵੇਂ ਵੱਧ ਜਾਣਗੇ, ਠੀਕ ਹੈ। ਤੇ ਸਭ ਤੋਂ ਜ਼ਰੂਰੀ ਇਹਦੇ 'ਚ ਉਪਾਅ ਕਰਨਾ ਕੀ ਹੈ? ਰਸੋਈ 'ਚ ਬੈਠ ਕੇ ਰੋਟੀ ਖਾਂਦੇ ਰਹਿਣਾ ਹੈ ਤੇ ਬਿਜ਼ਨਸ ਵਪਾਰ ਲਈ ਭੈਣ ਭਾਈ ਤੇ ਐਕਸਪਰਟ ਬੰਦੇ ਦੀ ਸਲਾਹ ਨਾਲ ਇਨਵੈਸਟਮੈਂਟ ਕਰਨੀ ਹੈ, ਠੀਕ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਹੁਣ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬੁੱਧ ਆਇਆ ਇਨਕਮ ਸਥਾਨ 'ਚ, ਉੱਚ ਦਾ ਬੁੱਧ ਇਨਕਮ ਸਥਾਨ 'ਚ, ਪਰ ਅਸ਼ਟਮੇਸ਼ ਹੈ, ਅੱਠਵੇਂ ਖਾਨੇ ਦਾ ਮਾਲਕ ਹੈ। ਤਾਂ ਇਸ ਕਰਕੇ ਕੀ ਹੋਇਆ, ਥੋੜ੍ਹੀ ਜਿਹੀ ਲੱਗੇਗਾ ਕਿ ਇਨਕਮ ਦਾ ਨੁਕਸਾਨ ਹੋ ਗਿਆ, ਖਰਚੇ ਜ਼ਿਆਦਾ ਵੱਧ ਰਹੇ ਆ, ਪੈਸਾ ਕਿਤੇ ਫਸ ਰਿਹਾ, ਥੋੜ੍ਹੀ ਪਰੇਸ਼ਾਨੀ ਦਿਮਾਗੀ ਤੌਰ ਤੇ ਵੱਧ ਸਕਦੀ ਹੈ। ਪਰ ਬੁੱਧ 11 ਦੇ ਵਿੱਚ ਤਾਂਬੇ ਦਾ ਪੈਸਾ ਅਗਰ ਆਪਣੇ ਕੋਲ ਰੱਖਿਆ ਜਾਵੇ ਤਾਂ ਰਿਲੈਕਸ ਮਿਲਦੀ ਹੈ। ਤਾਂ ਇੱਕ ਤਾਂ ਤਾਂਬੇ ਦਾ ਪੈਸਾ ਕੋਲ ਰੱਖੋ, ਕਾਲਾ ਨੀਲਾ ਹਰਾ ਰੰਗ ਨਹੀਂ ਪਾਉਣਾ ਇਸ ਟਾਈਮ ਤੇ। ਤੇ ਦੂਸਰਾ ਸਿਰਫ ਤੇ ਸਿਰਫ ਮਾਤਾ ਪਿਤਾ ਦੀ ਸਲਾਹ ਨਾਲ ਚੱਲਣਾ ਹੈ। ਕੋਈ ਵੀ ਕੰਮ ਕਰੋ ਆਪਣੇ ਪਰਿਵਾਰ ਦੀ ਸਲਾਹ ਨਾਲ ਕਰੋਗੇ ਤਾਂ ਇਨਕਮ ਸਥਾਨ 'ਚ ਬੈਠਾ ਹੋਇਆ ਬੁੱਧ ਜੋ ਹੈ ਸ਼ਨੀ ਦੀ ਦ੍ਰਿਸ਼ਟੀ ਤੇ ਨਾਲ ਸੂਰਜ ਵੀ ਆ ਜਾਏਗਾ 10ਵੇਂ ਖਾਨੇ ਦਾ ਮਾਲਕ, ਨਹੀਂ ਤਾਂ ਸਰਕਾਰੀ ਚਿੱਠੀ ਨੋਟਿਸ ਮਿਲ ਜਾਏਗਾ, ਠੀਕ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਦੇ ਲਈ ਬੁੱਧ 10ਵੇਂ ਸਥਾਨ 'ਚ ਵਧੀਆ, ਸ਼ਨੀ ਦੀ ਦ੍ਰਿਸ਼ਟੀ, ਸੂਰਜ ਵੀ ਨਾਲ ਆ ਜਾਏਗਾ ਤਾਂ ਹੋਰ ਵਧੀਆ ਹੋ ਜਾਏਗਾ, ਪਰ ਕੱਲਾ ਬੁੱਧ ਵੀ ਖਰਾਬ ਨਹੀਂ ਕਰਦਾ। ਤਾਂ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਲਈ ਇੱਥੇ ਬੈਠਾ ਬੁੱਧ ਜੋ ਹੈ ਤੁਹਾਨੂੰ ਪੂਰੀ ਤਰ੍ਹਾਂ ਨਾਲ ਦਿਮਾਗੀ ਤੌਰ ਤੇ ਰਿਲੈਕਸ ਦੇਣ ਵਾਲਾ ਹੈ, ਅੱਛੇ ਲੋਕਾਂ ਨਾਲ ਸੰਬੰਧ ਵਧਣ ਵਾਲੇ ਆ ਔਰ ਕੋਈ ਪੇਪਰ ਵਰਕ ਦੀ ਪ੍ਰੋਬਲਮ ਸੀ ਉਹ ਠੀਕ ਹੋਣ ਵਾਲਾ ਹੈ। ਵਿਦੇਸ਼ ਯਾਤਰਾ ਦੇ ਲਈ ਕਿਸੇ ਤਰ੍ਹਾਂ ਦੇ ਨਾਲ ਤੁਸੀਂ ਕੋਈ ਨਵੇਂ ਪੇਪਰ ਲਾਉਣੇ ਸੀ ਉਹਦੇ ਲਈ ਵੀ ਚੰਗਾ ਹੈ। ਤੇ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਨੂੰ ਸਿਰਫ ਤੇ ਸਿਰਫ ਧੋਖੇ ਤੋਂ ਬਚਣਾ ਹੈ, ਮਨ ਦੀ ਬਜਾਏ ਦਿਮਾਗ ਤੋਂ ਚੱਲਣਾ ਹੈ, ਤਾਂ ਸਮਝੋ ਰਿਲੈਕਸ ਕਾਫੀ ਮਿਲੇਗੀ। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਲਈ ਸਭ ਤੋਂ ਵਧੀਆ ਹੋਇਆ, ਕਾਫੀ ਕੁਝ ਚੇਂਜਸ ਹੋਈਆਂ, ਕਾਫੀ ਕੁਝ ਪਰੇਸ਼ਾਨੀਆਂ ਆਈਆਂ, ਕਾਫੀ ਕੁਝ ਡਿਸਟਰਬ ਰਿਹਾ। ਤਾਂ ਹੁਣ ਇੱਥੇ ਮਕਰ ਰਾਸ਼ੀ ਵਾਲਿਆਂ ਦੇ ਲਈ ਬੁੱਧ 8ਵੇਂ ਸਥਾਨ ਤੋਂ ਨਿਕਲ ਕੇ 9ਵੇਂ ਸਥਾਨ 'ਚ ਗਿਆ ਤੇ 9ਵੇਂ ਬੁੱਧ ਜੋ ਹੈ ਇੱਥੇ ਬੈਠ ਕੇ ਜੋ ਹੈ, ਕਿਉਂਕਿ ਉੱਚ ਦਾ ਬੁੱਧ ਹੋ ਗਿਆ ਤੇ ਤੁਹਾਨੂੰ ਕਾਫੀ ਕੁਝ ਚੀਜ਼ਾਂ ਕਲੀਅਰ ਹੋਣੀਆਂ ਸ਼ੁਰੂ ਹੋ ਜਾਣਗੀਆਂ ਕਿ ਕਿਸ ਤਰ੍ਹਾਂ ਅਸੀਂ ਕਿਵੇਂ ਅੱਗੇ ਵਧ ਸਕਦੇ ਹਾਂ। ਬਿਜ਼ਨਸ, ਵਪਾਰ, ਕੰਮਕਾਰ, ਕੰਪਨੀ, ਕਿਸੇ ਵੀ ਤਰ੍ਹਾਂ ਨਾਲ ਤੁਸੀਂ ਜੋ ਵੀ ਕੰਮ ਕਰਦੇ ਹੋ ਜਾਂ ਕੋਈ ਸਟੱਡੀ ਦਾ ਕੰਮ ਹੈ ਜਾਂ ਕੋਈ ਖਾਸ ਤੌਰ ਤੇ ਕੋਈ ਐਪਲੀਕੇਸ਼ਨ ਲਗਾਉਣੀ ਹੈ ਨੌਕਰੀ ਲਈ, ਤਾਂ ਉਹਦੇ ਲਈ ਇੱਥੇ ਬੈਠਾ ਹੋਇਆ ਬੁੱਧ ਤੁਹਾਡੇ ਦਿਮਾਗ ਦੇ ਘੋੜਿਆਂ ਨੂੰ ਸਟੇਬਲ ਤਰੀਕੇ ਨਾਲ ਘੁਮਾਏਗਾ, ਚਲਾਏਗਾ ਤੇ ਤੁਹਾਨੂੰ ਅੱਛੀ ਐਨਰਜੀ ਦੇਵੇਗਾ। ਇਹਦਾ ਸਿਰਫ ਇੱਕੋ ਹੀ ਉਪਾਅ ਹੈ ਕਿ ਤੁਸੀਂ ਇੱਥੇ ਥੋੜ੍ਹੀ ਜਿਹੀ ਹਲਦੀ ਤੇ ਕੇਸਰ ਜਲ ਪ੍ਰਵਾਹ ਕਰਦੇ ਰਹਿਣਾ ਹੈ।
ਜਦੋਂ ਸੂਰਜ ਨਾਲ ਆ ਜਾਏਗਾ ਤਾਂ ਹੋਰ ਅੱਛਾ ਹੋ ਜਾਏਗਾ। ਕੇਤੂ ਨਾਲੋਂ ਸੂਰਜ ਨਿਕਲੇਗਾ, ਵੈਸੇ ਹੀ ਅੱਛਾ ਹੋ ਜਾਣਾ। ਬੇਸ਼ੱਕ ਸ਼ਨੀ ਦੀ ਦ੍ਰਿਸ਼ਟੀ ਪਏਗੀ ਤਾਂ ਕਿਸੇ ਤਰ੍ਹਾਂ ਦੇ ਕੇਸ ਤੋਂ ਬਚਣਾ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਥੋੜਾ ਜਿਹਾ ਸਮਾਂ ਡਿਸਟਰਬ, ਭਾਵੇਂ ਬੁੱਧ ਮਿੱਤਰ ਹੈ ਪਰ ਫਿਰ ਵੀ ਬੁੱਧ ਜੋ ਹੈ ਉੱਚ ਦਾ ਹੋਏਗਾ, ਪਰ ਜਾਏਗਾ ਤਾਂ 8ਵੇਂ ਸਥਾਨ ਵਿੱਚ, ਤਾਂ ਡਿਸੀਜਨ ਲੈਣ 'ਚ ਤੁਹਾਨੂੰ ਪ੍ਰੋਬਲਮ ਆਏਗੀ। ਤੇ ਜਦੋਂ ਡਿਸੀਜਨ ਲੈਣ 'ਚ ਪ੍ਰੋਬਲਮ ਆਉਂਦੀ ਹੋਵੇ ਨਾ, ਤਾਂ ਉਦੋਂ ਕੁਝ ਚੀਜ਼ਾਂ ਵਕਤ ਤੇ ਛੱਡ ਦੇਣੀਆਂ ਚਾਹੀਦੀਆਂ ਨੇ, ਕੁਝ ਚੀਜ਼ਾਂ ਕੁਦਰਤ ਤੇ ਛੱਡ ਦੇਣੀਆਂ ਚਾਹੀਦੀਆਂ ਨੇ, ਠੀਕ ਹੈ। ਬੱਚਿਆਂ ਨੂੰ ਲੈ ਕੇ, ਬੱਚਿਆਂ ਦੇ ਕਰੈਕਟਰ ਨੂੰ ਲੈ ਕੇ, ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਬੱਚਿਆਂ ਦੇ ਐਲੀਗੇਸ਼ਨ ਤੋਹਮਤ ਨੂੰ ਲੈ ਕੇ, ਕੰਮਕਾਰ ਨੂੰ ਲੈ ਕੇ ਥੋੜੀ ਟੈਨਸ਼ਨ ਤੁਹਾਡੀ ਵੱਧ ਜਾਏਗੀ। ਦੂਜੀ ਗੱਲ, ਦਿਮਾਗੀ ਤੌਰ ਤੇ ਥੋੜੇ ਰਿਲੈਕਸ ਨਹੀਂ ਮਿਲਣ ਵਾਲੀ, ਥੋੜੇ ਆਪਾਂ ਕਹਿ ਸਕਦੇ ਹਾਂ ਡਿਸਟਰਬੈਂਸ ਜ਼ਿਆਦਾ, ਪੇਟ ਦੀ, ਦੰਦਾਂ ਦੀ, ਦਿਮਾਗ ਦੀ ਟੈਨਸ਼ਨ ਥੋੜੀ ਤੁਹਾਡੀ ਵਧਣ ਵਾਲੀ ਹੈ। ਤਾਂ ਇਹਦੇ ਲਈ ਤੁਸੀਂ ਬੱਚਿਆਂ ਨੂੰ ਫਲ ਦਿੰਦੇ ਰਹਿਣਾ ਹੈ, ਠੀਕ ਹੈ। ਪਾਈਸਿਸ ਯਾਨੀ ਮੀਨ ਰਾਸ਼ੀ। ਹੁਣ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਬੁੱਧ 7ਵੇਂ ਸਥਾਨ 'ਚ ਗਿਆ, ਉੱਚ ਦਾ ਬੁੱਧ 7ਵੇਂ ਸਥਾਨ 'ਚ, ਕਾਹਦਾ ਮਾਲਕ? ਸੁੱਖ ਸਥਾਨ ਦਾ ਮਾਲਕ। ਕੱਪੜੇ ਦਾ ਕੰਮ ਕਰਨ ਵਾਲਿਆਂ ਲਈ ਇਹ ਹੁਣ ਅੱਗੋਂ ਸਮਾਂ ਅੱਛਾ ਹੋ ਜਾਏਗਾ, ਕੰਮਕਾਰ ਲਈ ਅੱਛਾ ਹੋ ਜਾਏਗਾ, ਸਲਾਹ ਲਈ ਅੱਛਾ ਹੋ ਜਾਏਗਾ। ਨਵੇਂ ਕੰਮਕਾਰ ਸ਼ੁਰੂ ਕਰਨ ਤੇ ਸੁੱਖਾਂ ਦੇ ਲਈ ਤੁਸੀਂ ਵਾਹਨ ਖਰੀਦਣ ਬਾਰੇ ਸੋਚ ਰਹੇ ਹੋ, ਉਹਦੇ ਲਈ ਵੀ ਬੜਾ ਅੱਛਾ ਹੋ ਜਾਏਗਾ। ਤਾਂ ਉੱਚ ਦਾ ਬੁੱਧ ਤੁਹਾਡੇ ਆਪਣਾ ਕੰਮ ਕਰਨ ਦੇ ਲਈ, ਕੋਈ ਬਿਜ਼ਨਸ ਵਪਾਰ 'ਚ ਹੱਥ ਪਾਉਣ ਦੇ ਲਈ, ਕੋਈ ਨਵੀਂ ਨੌਲੇਜ ਲੈਣ ਦੇ, ਕੋਈ ਨਵੀਂ ਕੰਮ ਸ਼ੁਰੂ ਕਰਨ ਦੇ ਲਈ ਇਹ ਬੁੱਧ ਤੁਹਾਡੀ ਐਨਰਜੀ ਨੂੰ ਬਹੁਤ ਅੱਛਾ ਕਰਨ ਵਾਲਾ ਹੈ। ਕਿਸੇ ਤਰ੍ਹਾਂ ਕੋਈ ਪੇਪਰ ਵਰਕ ਦੀ ਪ੍ਰੋਬਲਮ ਹੈ, ਕੋਈ ਲੋਨ ਲੈਣਾ, ਕੋਈ ਗੱਲਬਾਤ ਕਰਨੀ ਹੈ, ਤਾਂ ਉਹਦੇ ਵਿੱਚ ਤੁਹਾਨੂੰ ਥੋੜਾ ਜਿਹਾ ਜਿੱਦਾਂ ਕਹੀਏ ਕਿ ਹਲਕੇ 'ਚ ਨਾ ਲਓ ਪੇਪਰਾਂ ਨੂੰ, ਨਹੀਂ ਤਾਂ ਕੋਈ ਸਰਕਾਰੀ ਚਿੱਠੀ ਨੋਟਿਸ ਮਿਲ ਜਾਏਗਾ ਤੇ ਕੋਈ ਪੁਲਿਸ ਚੱਕਰ ਪੈ ਜਾਏਗਾ। ਉਹ ਕਿਉਂ? ਕਿਉਂਕਿ ਸ਼ਨੀ ਦੀ ਦ੍ਰਿਸ਼ਟੀ ਹੈ, ਇਸ ਕਰਕੇ। ਹਾਂ, ਕੁਐਸਚਨ ਤੇ ਬਣਦਾ ਹੀ ਹੈ ਤੁਹਾਡਾ, ਮੈਂ ਆਪਾਂ ਆਪ ਹੀ ਜਵਾਬ ਦੇ ਦਿੱਤਾ, ਠੀਕ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਬੁੱਧ ਦਾ ਰਾਸ਼ੀ ਪਰਿਵਰਤਨ ਜੋ 2 ਅਕਤੂਬਰ ਤੱਕ ਜਾਏਗਾ, 12 ਰਾਸ਼ੀਆਂ ਤੇ ਕੀ ਪ੍ਰਭਾਵ ਪਵੇਗਾ। ਹੁਣ ਸੁਣੋ ਸਾਰੇ ਰਾਸ਼ੀਆਂ ਵਾਲਿਆਂ ਨੇ ਕੀ ਕਰਨਾ ਹੈ। ਕਈਆਂ ਨੂੰ ਆਪਣੀ ਰਾਸ਼ੀ ਦਾ ਨਹੀਂ ਪਤਾ, ਕਈਆਂ ਨੂੰ ਆਪਣੇ ਲਗਨ ਦਾ ਨਹੀਂ ਪਤਾ, ਕਈਆਂ ਨੂੰ ਤਾਂ ਥੋੜਾ ਜਿਹਾ ਚੈੱਕ ਕਰਨਾ ਹੈ। ਤਾਂ 6 ਨੰਬਰ ਬੁੱਧ ਦਾ ਘਰ, ਉੱਥੇ ਜਾ ਰਿਹਾ ਬੁੱਧ ਦਾ। ਇੱਕ ਅਗਰ ਸਰੀਰਕ ਤੌਰ ਤੇ ਪਰੇਸ਼ਾਨੀ ਹੋਵੇ, ਰਾਤ ਨੂੰ ਥੋੜੀ ਜਿਹੀ ਹਰੀ ਮੂੰਗੀ ਭਿਉਣੀ ਹੈ, ਸਵੇਰੇ ਪੰਛੀਆਂ ਨੂੰ ਪਾ ਦੇਣੀ ਹੈ, ਘਰ ਤੋਂ ਬਾਹਰ ਕਿਤੇ ਨਹੀਂ। ਦੂਜੀ ਗੱਲ, ਉੱਚ ਦਾ ਬੁੱਧ ਹੈ, ਨਾੜਾਂ ਦੀ ਪ੍ਰੋਬਲਮ ਦੇ ਰਿਹਾ ਹੋਵੇ, ਦਿਮਾਗੀ ਟੈਨਸ਼ਨ ਦੇ ਰਿਹਾ ਹੋਵੇ ਕਿਸੇ ਨੂੰ ਵੀ, ਕਿਉਂਕਿ ਸ਼ਨੀ ਦੀ ਦ੍ਰਿਸ਼ਟੀ ਪੈਣੀ ਹੈ। ਕੋਈ ਪੇਪਰ ਵਰਕ ਦੀ ਪ੍ਰੋਬਲਮ ਦੇ ਰਿਹਾ ਹੋਵੇ ਕਿਸੇ ਵੀ ਤਰ੍ਹਾਂ ਦੇ ਨਾਲ, ਤਾਂ 6 ਫਲ ਲੈਣੇ ਆ ਗੋਲ, ਬੱਚਿਆਂ ਨੂੰ ਦੇ ਦੇਣੇ ਆ, ਅੱਛਾ ਹੋ ਜਾਏਗਾ। ਇਹ ਸਾਰੇ ਰਾਸ਼ੀਆਂ ਵਾਲੇ ਕਰ ਸਕਦੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।